ਦੇਖੋ ਮੈਂ ਸਭ ਤੋਂ ਪਹਿਲਾਂ ਇੱਥੇ ਪੰਜਾਬ ਸਰਕਾਰ ਅਤੇ ਬੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੀ ਆਪਰੇਸ਼ਨ ਪਰਹਾਰ ਬਾਰੇ ਜ਼ਿਕਰ ਕਰਾਤਾ ਜਿਸ ਦਾ ਮੁੱਖ ਮੰਤਵ ਪੰਜਾਬ ਦੇ ਵਿੱਚੋਂ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰ ਕ੍ਰਾਈਮ ਨੂੰ ਜੜੋਂ ਖਤਮ ਕਰਨ ਲਈ ਜਿਸ ਦਾ ਮੋਟਿਵ ਹੈਗਾ ਉਸ ਲਈ ਪੰਜਾਬ ਪੁਲਿਸ ਵਚਨਬੰਦ ਹੈ ਕਿ ਤੇ ਤਤਪਰ ਤਿਆਰ ਹੈਗੀ ਹੈ ਜਿਹੜਾ ਇਹ 72 ਘੰਟਿਆਂ ਦਾ ਜਿਹੜਾ ਇਹ ਆਪਰੇਸ਼ਨ ਲਾਂਚ ਕੀਤਾ ਗਿਆ ਹੈਗਾ ਅੱਜ ਉਸ ਦਾ ਦੂਸਰਾ ਦਿਨ ਹੈਗਾ ਪਹਿਲਾ ਦਿਨ ਕਾਫੀ ਸਕਸੈਸਫੁਲ ਗਿਆ ਪੰਜਾਬ ਦੇ ਵਿੱਚ ਅੱਜ ਵੀ ਕਾਫੀ ਤਰਕਪੜੜ ਜਾਰੀ ਹੈ ਕਈ ਪ੍ਰਕਲੇਮਡ ਰੈਫੈਂਡਰਸ ਕਈ ਆਰਗੇਨਾਈਜ਼ ਕ੍ਰਾਈਮ ਦੇ ਵਿਸਪਲਿਤ ਜਿਹੜੇ ਗੈਂਗਸਟਰ ਉਹਨਾਂ ਦੇ ਸਾਥੀ ਤੇ ਉਹਨਾਂ ਨੂੰ ਕੋਈ ਹਾਰਪਰ ਵਾਈਟ ਆਊਟਸ ਤੇ ਵੈਪਨ ਦੀ ਰਿਕਵਰੀ ਇਹ ਸਾਰੇ ਕਾਫੀ ਹੋਈਆਂ ਹੈਗੀਆਂ ਨੇ ਤਾਂ ਉਸ ਦੀ ਲੜੀ ਵਿੱਚ ਵਿਦਾਂਦੇ ਹੋਏ ਮੈਂ ਬਰਦਾਸਪੁਰ ਪੁਲਿਸ ਦੀ ਸ਼ਲਾਘਾ ਕਰਾਂਗਾ ਜਿਸ ਨੂੰ ਸ਼੍ਰੀ ਅਧਿਆਤਿਆ ਆਈਪੀਐਸ ਬੜੇ ਵੇਖੋ ਵੀ ਜਿਸ ਨੂੰ ਲੀਡ ਕਰ ਰਹੇ ਨੇ ਉਹਨਾਂ ਦੀ ਟੀਮ ਬੜੀ ਹਾਈਲੀ ਮੋਟੀਵੇਟਿਡ ਹੈ ਵਿਦ ਐਸਪੀਬੀ ਸ਼ਿਵੀ ਦਿਵਿੰਦਰ ਚੌਧਰੀ ਤੁਹਾਡੇ ਜਿਹੜੇ ਸੈਰ ਇਨਸਪੈਕਟਰ ਗੁਰਵਿੰਦਰ ਨੇ ਐਸਐਚਓ ਜਗਦੀਸ਼ ਨੇ ਇਹ ਇਸਪੀ ਸਾਹਿਬ ਗੁਰਵਿੰਦਰ ਚਾਂਦੀ ਬਹੁਤ ਸੋਹਣਾ ਇੱਥੇ ਕੰਮ ਕਰ ਰਹੇ ਨੇ ਸੋ ਇਹਨਾਂ ਦੀਆਂ ਟੀਮਾਂ ਨੇ ਆਪਣਾ ਦਿਨ ਰਾਤ ਇਕਮੇ ਨੂੰ ਕਰਕੇ ਜਿਹੜੀ ਪਹਿਲਾਂ ਮੈਂ ਗੱਲ ਕਰਾਂਗਾ 27 12 ਨੂੰ ਜਿਹੜਾ ਇੰਟੈਂਸਿਵ ਬੀਹਾਰੋਂ ਜਿਹੜੀ ਫਾਇਰਿੰਗ ਹੋਈ ਸੀ ਡਾਮਨਿਜ਼ ਦੇ ਉੱਤੇ ਸਿਟੀ ਬਰਦਾਸ਼ਪੁਰ ਦੇ ਵਿੱਚ ਉਸ ਕੇਸ ਨੂੰ ਪੇਸ਼ ਕੀਤਾ ਕਰਾਇ ਕੀਤਾ ਹੈਗਾ ਉਸ ਦੇ ਵਿੱਚ ਨਿਕਲ ਤੇ ਅਭਿਸ਼ੇਕ ਜੋ ਲਾਡੀ ਵੀਰਾ ਦੇ ਰਹਿਣ ਵਾਲੇ ਨੇ ਪੀਐਸਰ ਪ੍ਰਾਣਾਸ਼ ਅੱਲਾ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਤੋਂ ਇੱਕ ਪਿਸਟਲ 520 ਗ੍ਰਾਮ ਬਰੂਨ ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਯੂਜ਼ ਹੋਇਆ ਸੀ ਕ੍ਰਾਈਮ ਦੇ ਵਿੱਚ ਉਹਨਾਂ ਤੋਂ ਰਿਕਵਰੀ ਇਹਨਾਂ ਦੀ ਕੀਤੀ ਗਈ ਹੈਗੀ ਸੋ ਇਹ ਸਾਰੇ ਜਿਹੜੇ ਪੀਪ ਹੈਗੇ ਇਹ ਇਹ ਵਿਧਾਈਜੀ ਪਾਤਰ ਹੈ ਤੇ ਇਹਨਾਂ ਨੇ ਬੜੀ ਜਲਦੀ ਇਸ ਕੇਸ ਨੂੰ ਪੇਸ਼ ਕੀਤਾ ਮਕਸਦ ਇਹਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਇਹਨਾਂ ਨੇ ਕੋ ਗੈਂਗ ਬਣਾਇਆ ਸੀ ਇਹਨਾਂ ਦਾ ਕੋਈ ਹਲੇ ਕੋਈ ਕੱਲ ਨਹੀਂ ਪੜੇ ਹੈ ਇਹਨਾਂ ਦੀ ਹਲੇ ਗੈਂਗ ਕੁਝ ਕੁ ਹੋਣੀ ਹੈ ਪ੍ਰੀ ਲਿਬਲੀ ਇਨਵੈਸਟੀਗੇਸ਼ਨ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਈਜ਼ੀ ਮਨੀ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਦਾ ਐਕਸਟਰਸ਼ਨ ਮੰਤਰ ਸਿੰਘ ਰਾਤੇ ਕਿਹੜੇ ਸ਼ਾਰੇ ਤੇ ਕੰਮ ਕਰਦੇ ਸੀ ਕਿਹੜੇ ਇਹਨਾਂ ਦੇ ਹੋਰ ਸਾਥੀ ਨੇ ਉਹ ਡੂਰਿੰਗ ਜਦ ਹੀ ਇਨਵੈਸਟੀਗੇਸ਼ਨ ਕੰਸਮੇ ਆਈ ਉਹ ਤਰ੍ਹਾਂ ਅਪਡੇਟ ਕਰ ਦਿੱਤੀ।